ਲਓ ਜੀ, ਧਿਆਨ ਨਾਲ ਦੇਖਾਂਗੇ ਅਸੀਂ। ਇਹ ਲਓ ਜੀ, ਦੇਖੋ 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 ਦੇਖੋ, ਫੁਹਾਰਾ ਬਣਾਇਆ ਜੁਗਾੜ ਨਾਲ। ਓ ਦੇਖੋ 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 ਦੇਖੋ, ਜੁਗਾੜ ਲਾਉਣਾ ਸਿੱਖੇ ਤਾਂ ਕੋਈ ਇਹਨਾਂ ਤੋਂ। ਪਰਾਂ ਹੋ ਜੋ ਪਿੰਡਾਂ ਵਾਲੇ ਜੁਗਾੜੀਓ। ਬੋਤਲ ਦਾ ਫੁਹਾਰਾ ਬਣਾਇਆ, ਦੇਖੋ ਕਿੰਨਾ ਘੈਂਟ ਚੱਲਦਾ ਹਨਾ ਬੋਤਲ ਦਾ ਫੁਹਾਰਾ। ਪਿੱਛੇ ਤਾਂ ਹੋ ਜੋ। ਓਏ। ਟੂਟੀ ਵਾਲੀ ਪਾਈਪ ਤੇ ਚੜਾਈ ਬੈਠੇ ਆ। ਦੇਖੋ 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 ਦੇਖੋ, ਨਾ ਲੋ ਨਾ ਲੋ ਨਾ ਲੋ, ਪਾਣੀ ਵੇਸਟ ਜਾਈ ਜਾਂਦਾ। ਬੰਦ ਕਰੋ, ਚੱਲ ਬੰਦ ਕਰੋ, ਬੰਦ ਕਰੋ, ਬੰਦ ਕਰੋ।